ਦੇਖੋ, ਪੰਜ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਚੋਣ ਲੜਾਈ ਜਾ ਰਹੀ ਹੈ। ਇੱਥੋਂ ਤਾਂ ਪਤਾ ਲੱਗਦਾ ਕਿ ਪਾਰਟੀ ਦਾ ਦਿਵਾਲੀਆਪਣ ਹੈ। ਔਰ ਤੁਸੀਂ ਇਹ ਵੀ ਦੇਖ ਲਿਓ, ਜਿਹੜੇ ਪੰਜ ਉਮੀਦਵਾਰ ਹੋਰ ਆਉਣਗੇ ਨਾ ਜੀ, ਉਹ ਵੀ ਇਹ ਦੂਜੀਆਂ ਪਾਰਟੀਆਂ ਵੱਲ ਵੇਖ ਰਹੇ ਨੇ ਵੀ ਕਿਸੇ ਨਾ ਕਿਸੇ ਨੂੰ ਲਾਲਚ ਦੇ ਕੇ, ਸਵਾਰਥ ਦੇ ਕੇ ਅਸੀਂ ਸ਼ਾਮਲ ਕਰਕੇ ਕੈਂਡੀਡੇਟ ਕਿਸੇ ਢੰਗ ਦੇ ਨਾਲ ਅਸੀਂ 13 ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਪੂਰੇ ਕਰ ਲਈਏ। ਅੱਜ ਤੋਂ 4 ਦਿਨ ਪਹਿਲਾਂ ਜਦੋਂ ਸੰਸਦ ਦਾ ਆਪਣਾ ਸਦਨ ਦੇ ਵਿੱਚ ਗਿਆ ਤੇ ਉਹ ਸੰਗਲ ਲੈ ਕੇ ਗਿਆ ਤੇ ਉਸ ਤੋਂ ਪਹਿਲਾਂ ਉਹ ਕਰਜ਼ੇ ਦੀ ਪੰਡ ਲੈ ਕੇ ਗਿਆ ਸੀਗਾ।
ਤੁਸੀਂ ਜ਼ਿਕਰ ਕੀਤਾ ਰਾਜਕੁਮਾਰ ਚੱਬੇਵਾਲ ਨੇ ਉਦੋਂ ਬਾਅਦ ਚੋਂ ਜਿਹੜੀਆਂ ਫੋਟੋਆਂ ਖਿੱਚੀਆਂ ਹੋਈਆਂ ਸੀ, Facebook ਤੇ ਪਾਈਆਂ ਹੋਈਆਂ ਸੀ, ਉਹ ਪੇਜ ਤੋਂ ਵੀ ਖਤਮ ਕਰਤੀਆਂ, ਡਿਲੀਟ ਕਰਤੀਆਂ ਜੀ ਅੱਜ।
ਇੱਕ ਗੱਲ ਲੋਕ ਆਪ ਮੁਹਾਰੇ ਕਹਿੰਦੇ ਨੇ ਕਿ ਗੱਲ ਯਾਰ ਅਕਾਲੀ ਦਲ ਦੀ ਸਰਕਾਰ ਚੰਗੀ ਸੀ। ਜੇ ਉਹ ਕੰਮਾਂ ਤੋਂ ਰਾਜਕੁਮਾਰ ਚੱਬੇਵਾਲ ਇੰਨਾ ਜ਼ਿਆਦਾ ਪ੍ਰਭਾਵਿਤ ਸੀਗੇ ਤੇ ਉਹ ਸੰਗਲ ਲੈ ਕੇ ਕਿਉਂ ਗਏ?
ਚਰਚਾਵਾਂ ਫੇਰ ਹੋ ਰਹੀਆਂ ਨੇ ਕਿ ਹੁਣ ਵੀ ਬੀਜੇਪੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਾਂਝ ਕਦੋਂ ਵੀ ਹੋ ਸਕਦੀ ਹੈ।
ਦੇਖੋ, ਪੰਥਕ ਇਸ਼ੂ ਬਹੁਤ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਮਰਸੀ ਅਪੀਲ ਹੈ, ਉਹਨੂੰ ਪ੍ਰਵਾਨ ਕਰਨ ਦੀ ਗੱਲ ਹੈਗੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ, ਜਿਹਦਾ ਬਿਗਲ ਵੱਜ ਚੁੱਕਿਆ। ਸੋ 16 ਮਾਰਚ ਨੂੰ ਚੋਣ ਕਮਿਸ਼ਨ ਵੱਲੋਂ ਡੇਟਾਂ ਦਾ ਐਲਾਨ ਕੀਤਾ ਜਾਵੇਗਾ, ਤਾਰੀਖਾਂ ਦਾ ਐਲਾਨ ਕੀਤਾ ਜਾਵੇਗਾ। ਜਾਣੀ ਕਿ ਜੇ ਰਾਜਨੀਤੀ ਦੀ ਗੱਲ ਕਰੀਏ ਤਾਂ ਸਾਰੀਆਂ ਪਾਰਟੀਆਂ ਵੱਲੋਂ ਲਗਾਤਾਰ ਜਿਹੜੀ ਕਸ਼ਮਕਸ਼ ਆ ਉਹ ਪੂਰੀ ਤੇਜ਼ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਪੰਜਾਬ ਦੀ ਪਹਿਲੀ ਲਿਸਟ ਜਾਰੀ ਕੀਤੀ ਆ। ਅੱਠ ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ। ਹੁਣ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕਾਂਗਰਸ ਪਾਰਟੀ, ਬੀਜੇਪੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਉਹ ਆਪਣੇ ਉਮੀਦਵਾਰਾਂ ਦਾ ਐਲਾਨ ਕਦੋਂ ਕਰਨਗੇ। ਅਤੇ ਉਧਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜੋ ਰੁੱਸੇ ਹੋਏ ਜਿਹੜੇ ਵੀ ਉਹਨਾਂ ਦੇ ਵੱਡੇ ਆਗੂ ਨੇ, ਜਿਵੇਂ ਸੁਖਦੇਵ ਸਿੰਘ ਢੀਂਡਸਾ ਪਿਛਲੇ ਦਿਨੀਂ ਸ਼ਾਮਲ ਹੋਏ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਦੁਬਾਰਾ ਘਰ ਵਾਪਸੀ ਕੀਤੀ ਆ, ਸ਼ਾਮਲ ਹੋ ਚੁੱਕੇ ਨੇ ਅਤੇ ਲਗਾਤਾਰ ਉਹ ਜੋ ਵੀ ਰੁੱਸੇ ਹੋਏ ਆਗੂ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਮਨਾਉਣ 'ਚ ਵੀ ਕਾਮਯਾਬ ਹੋ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ, ਜਾਣੀ ਕਿ ਦੋ ਗਰੁੱਪ, ਜਦੋਂ ਸੁਖਦੇਵ ਸਿੰਘ ਢੀਂਡਸਾ ਗਰੁੱਪ ਅਤੇ ਸੁਖਬੀਰ ਸਿੰਘ ਬਾਦਲ ਗਰੁੱਪ, ਖਾਸ ਕਰਕੇ ਸੰਗਰੂਰ 'ਚ ਦੁਫਾੜ ਹੋ ਗਿਆ ਸੀ, ਵੱਡਾ ਨੁਕਸਾਨ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਬੋਲਬਾਲਾ ਜਿਹੜਾ ਸੰਗਰੂਰ 'ਚ ਬਹੁਤ ਜ਼ਿਆਦਾ, ਬਾਕੀ ਉਹਨਾਂ ਦੇ ਆਗੂ ਹੋਰ ਵੀ ਜ਼ਿਲ੍ਹਿਆਂ 'ਚ ਮੌਜੂਦ ਨੇ, ਜਾਣੀ ਕਿ ਉੱਥੇ ਵੀ ਉਹਨਾਂ ਦਾ ਤਾਲਮੇਲ ਚੱਲ ਰਿਹਾ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੀ ਵੇਵ ਅਪ ਕਰੇਗੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਸਾਡੇ ਨਾਲ ਮੌਜੂਦ ਨੇ। ਗਰਗ ਸਾਹਿਬ, ਸਵਾਗਤ ਹੈ ਤੁਹਾਡਾ Central Punjab TV ਤੇ ਜੀ।
Central Punjab TV ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਦਰਸ਼ਕਾਂ ਦਾ
ਗਰਗ ਸਾਹਿਬ, ਕਿਵੇਂ ਦੇਖਦੇ ਹੋ? ਪਿਛਲੇ ਦਿਨੀ ਸੁਖਦੇਵ ਸਿੰਘ ਢੀਂਡਸਾ ਨਾਲ ਵੀ ਚਲੋ ਕਾਫੀ ਟਾਈਮ ਦਾ ਲੱਗ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਉੱਥੇ ਗਏ, ਘਰ ਵਾਪਸੀ ਕਰਵਾਈ। ਉਸ ਤੋਂ ਬਾਅਦ ਬੀਬੀ ਜਗੀਰ ਕੌਰ, ਕਿੰਨਾ ਕੁ ਬਲ ਮਿਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰੀਕੇ ਨਾਲ, ਜਿਵੇਂ ਹੁਣ ਚੋਣਾਂ ਵੀ ਨੇੜੇ ਨੇ ਜੀ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਔਰ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਲਈ ਲੜ ਸਕਦੀ ਹੈ, ਪੰਜਾਬ ਦੀ ਆਵਾਜ਼ ਉਠਾ ਸਕਦੀ ਹੈ, ਪੰਜਾਬ ਨਾਲ ਹੋਈ ਜਿਹੜੀ ਬੇਇਨਸਾਫੀ ਹੈ ਉਹਦੇ ਖਿਲਾਫ ਲੜ ਸਕਦੀ ਹੈ। ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਹਮੇਸ਼ਾ ਮਾਣ ਰਹਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਪੱਖ ਦੇ ਵਿੱਚ ਹਮੇਸ਼ਾ ਲੜਾਈ ਲੜੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਪਿਛਲੇ ਲੰਮੇ ਸਮੇਂ ਤੋਂ ਹਾਸ਼ੀਏ 'ਤੇ ਆ ਗਿਆ। ਪੰਜਾਬ ਦੇ ਲੋਕ ਮੰਨਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋਇਆ ਹੈ। ਆਮ ਲੋਕ ਜਿਹੜੀ ਨੇ ਮਹਿਸੂਸ ਕਰਦੇ ਨੇ ਕਿ ਸਾਡੀ ਆਪਣੀ ਸਰਕਾਰ ਬਣਦੀ ਹੈ ਅਤੇ ਪੰਜਾਬ ਦੇ ਹਰ ਵਰਗ ਨੂੰ ਸਹੂਲਤਾਂ ਮਿਲਦੀਆਂ ਨੇ, ਭਾਵੇਂ ਰੋਡ ਕਨੈਕਟੀਵਿਟੀ ਹੈ, ਭਾਵੇਂ ਹਵਾਈ ਜਹਾਜ਼ਾਂ ਦੀ ਏਅਰ ਦੀ ਕਨੈਕਟੀਵਿਟੀ ਹੈ, ਭਾਵੇਂ
ਬਿਲਕੁਲ, ਜਾਣੀ ਕਿ ਬਹੁਤ ਕੰਮ ਕੀਤੇ ਨੇ, ਆਪਾਂ ਇਹ ਕਹਿ ਸਕਦੇ ਹਾਂ। ਤੇ ਬਾਬੂ ਜੀ, ਹੁਣ ਦਾ ਕਿਵੇਂ ਲੱਗਦਾ, ਹੁਣ ਦਾ ਮਾਹੌਲ ਆ ਜਿਹੜਾ, ਜਿਵੇਂ ਸੁਖਦੇਵ ਸਿੰਘ ਢੀਂਡਸਾ ਨੇ ਘਰ ਵਾਪਸੀ ਕੀਤੀ ਆ, ਬੀਬੀ ਜਗੀਰ ਕੌਰ ਨੇ ਘਰ ਵਾਪਸੀ ਕੀਤੀ ਆ, ਕਿਉਂਕਿ ਜਿਹੜਾ ਸਕੇਲ ਆ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਡਾਊਨਫਾਲ ਚਲਾ ਗਿਆ ਸੀ, ਹੁਣ ਕਿੰਨਾ ਕੁ ਅੱਪ ਹੋ ਜੂ, ਕੀ ਲੱਗਦਾ ਤੁਹਾਨੂੰ?
ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਲੋਕ ਨੇ, ਜਿਨ੍ਹਾਂ ਦਾ ਆਪਣਾ ਪਿਛੋਕੜ ਵੀ ਅਕਾਲੀ ਹੈ, ਉਹ ਅਕਾਲੀ ਹੈਗੇ ਨੇ, ਅਕਾਲੀ ਰਹਿਣਾ ਚਾਹੁੰਦੇ ਨੇ, ਅਕਾਲੀ ਦਲ ਦੇ ਨਾਲ ਉਹਨਾਂ ਦੀ ਜਿਹੜੀ ਹੈ ਦਿਲੋਂ ਸਾਂਝ ਹੈ। ਤਾਂ ਜਿਹੜੇ ਇਹ ਆਗੂ ਨੇ, ਇਹਨਾਂ ਦੇ ਮਨ ਦੇ ਵਿੱਚ ਵੀ ਇਸ ਗੱਲ ਦੀ ਤੜਫ ਹੋਈ ਕਿ ਅੱਜ ਭਾਵੇਂ ਸਾਡੇ ਵਖਰੇਵੇਂ ਨੇ ਔਰ ਸਿਧਾਂਤਕ ਵਖਰੇਵੇਂ ਵੀ ਹੈਗੇ ਨੇ, ਜਿਵੇਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸਰਮੌਰ ਆਗੂ ਨੇ, ਕੇਵਲ ਪੰਜਾਬ ਵਿੱਚ ਨਹੀਂ ਬਲਕਿ ਦੇਸ਼ ਵਿਦੇਸ਼ ਦੇ ਵਿੱਚ ਵੀ। ਮੇਰਾ ਖਿਆਲ ਹੈ ਕਿ ਜਿੰਨਾ ਉਹਨਾਂ ਦਾ ਉੱਚਾ ਕੱਦ ਹੈ, ਈਵਨ ਮੋਦੀ ਸਾਹਿਬ ਨੇ ਵੀ ਕਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਵਾਰਸ ਨੇ। ਉਹਨਾਂ ਦਾ ਇੰਡੀਕੇਸ਼ਨ ਦੇਣ ਦਾ ਮਕਸਦ ਇਹ ਸੀ ਕਿ ਇਹ ਜਿਹੜੇ ਪੁਰਾਣੇ ਅਕਾਲੀ ਦਲ ਦੇ ਆਗੂ ਨੇ, ਇਹਨਾਂ ਦੇ ਅੰਦਰ ਪੰਥ ਦਾ ਦਰਦ ਵੀ ਹੈ ਅਤੇ ਪੰਜਾਬ ਦਾ ਦਰਦ ਵੀ ਹੈ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਸਥਾਪਨਾ ਦਿਵਸ ਸੀ ਸ਼੍ਰੋਮਣੀ ਅਕਾਲੀ ਦਲ ਨੇ ਮਨਾਇਆ, ਉਸ ਸਮੇਂ ਉਹਨਾਂ ਨੇ ਸਮੁੱਚੇ ਪੰਥ ਤੋਂ ਮਾਫੀ ਮੰਗੀ ਕਿ ਸਾਡੀ ਸਰਕਾਰ ਦੇ ਸਮੇਂ ਜੋ ਜੋ ਵੀ ਸਾਤੋਂ ਗਲਤੀਆਂ ਹੋਈਆਂ ਨੇ, ਭਾਵੇਂ ਜਿਹੜੇ ਦੋਸ਼ ਅਕਾਲੀ ਦਲ 'ਤੇ ਲੱਗੇ ਨੇ ਉਹ ਨਿਰਾਧਾਰ ਨੇ, ਭਾਵੇਂ ਉਹਨਾਂ 'ਚ ਕੋਈ ਕਮੀਆਂ ਰਹਿ ਗਈਆਂ, ਤੇ ਉਹਨਾਂ ਨੇ ਫਿਰ ਸਮੁੱਚੇ ਜਿੱਥੇ ਪੰਥ ਤੋਂ ਮਾਫੀ ਮੰਗੀ, ਉੱਥੇ ਉਹਨਾਂ ਨੇ ਸਾਰੇ ਸੀਨੀਅਰ ਆਗੂਆਂ ਤੋਂ ਵੀ ਇਸ ਗੱਲ ਦੀ ਮਾਫੀ ਮੰਗੀ ਕਿ ਜੋ ਮੇਰੇ ਤੋਂ ਘਾਟ ਰਹਿ ਗਈ ਜਾਂ ਮੇਰੇ ਤੋਂ ਕੋਈ ਮੈਂ ਕਿਸੇ ਦੀ ਰਿਸਪੈਕਟ ਨਹੀਂ ਕਰ ਸਕਿਆ ਜਾਂ ਮੈਂ ਕੋਈ ਗਲਤ ਫੈਸਲੇ ਲੈ ਲਏ, ਤਾਂ ਉਹਨਾਂ ਸਾਰੀਆਂ ਗਲਤੀਆਂ ਦੀ ਮੈਂ ਜਿਹੜੀ ਹੈ ਭੁੱਲ ਬਖਸ਼ਾ ਰਿਹਾ। ਤੇ ਮੇਰੀ ਹੱਥ ਜੋੜ ਕੇ ਸਾਰੇ ਆਗੂਆਂ ਨੂੰ ਅਪੀਲ ਹੈ, ਜਿਹੜੇ ਕਿਸੇ ਵੀ ਕਾਰਨ ਗੁੱਸੇ ਹੋ ਕੇ, ਨਾਰਾਜ਼ ਹੋ ਕੇ ਜਾਂ ਸਿਧਾਂਤਕ ਮਤਭੇਦਾਂ ਕਰਕੇ ਅਲੱਗ ਹੋਏ ਨੇ, ਵੀ ਤੁਸੀਂ ਸਾਰੇ ਇੱਕ ਮੰਚ ਤੇ ਆਓ। ਅੱਜ ਪੰਜਾਬ ਨੂੰ ਬਚਾਉਣ ਦੀ ਗੱਲ ਹੈ, ਪੰਥ ਨੂੰ ਬਚਾਉਣ ਦੀ ਗੱਲ ਹੈ। ਅੱਜ ਐਸੇ ਮੁੱਦੇ ਪੰਜਾਬ ਦੇ ਹੈਗੇ ਨੇ ਜਿਹਦੀ ਆਵਾਜ਼ ਕੇਵਲ ਸ਼੍ਰੋਮਣੀ ਅਕਾਲੀ ਦਲ ਬੁਲੰਦ ਕਰ ਸਕਦਾ ਹੈ।
ਠੀਕ ਹੈ।
ਤਾਂ ਉਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਮੰਗੀ ਮਾਫੀ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਦੇਰ ਆਏ ਦਰੁਸਤ ਆਏ, ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹੇ ਮਨ ਦੇ ਨਾਲ ਮਾਫੀ ਮੰਗੀ ਹੈ, ਉਹਦਾ ਉਹਨਾਂ ਨੇ welcome ਕੀਤਾ।
ਬਿਲਕੁਲ। ਵੈਸੇ ਬਾਬੂ ਜੀ, ਸਾਰੀਆਂ ਗੱਲਾਂ ਹੋਈਆਂ ਤੇ ਤੁਹਾਨੂੰ ਕੀ ਲੱਗਦਾ, ਜਦੋਂ ਹੁਣ ਇਕੱਠੇ ਹੋ ਗਏ ਜੀ, ਢੀਂਡਸਾ ਗਰੁੱਪ ਇਕੱਠਾ ਹੋਇਆ, ਬਾਦਲ ਗਰੁੱਪ ਇਕੱਠਾ ਹੋਇਆ, ਜਦੋਂ ਅਲੱਗ-ਅਲੱਗ ਹੋਏ ਸੀ, ਅਲੱਗ-ਅਲੱਗ ਹਲਕਾ ਇੰਚਾਰਜ ਲੱਗੇ ਨੇ ਜੀ, ਅਲੱਗ-ਅਲੱਗ, ਸੰਗਰੂਰ 'ਚ ਕਰੀਏ ਗੱਲ ਤਾਂ ਸੰਗਰੂਰ 'ਚ ਕਾਫੀ ਕੁਝ ਲੱਗਿਆ ਸੀ, ਉਹ ਤੇ ਸਹਿਮਤੀ ਬਣ ਗਈ ਜਿਹੜੇ ਸਿਸਟਮ ਦੀ ਵੀ ਜਿੱਥੋਂ ਦੇ ਹਲਕਾ ਇੰਚਾਰਜ ਲੱਗੇ ਹੋਏ ਨੇ ਜਾਂ ਕੋਈ ਨਵੇਂ ਲਾਉਣੇ ਨੇ, ਉਸ ਤੇ ਕੀ ਗੱਲਬਾਤ ਹੋਈ ਹੈ?
ਦੇਖੋ, ਇਹ ਸਾਰੀਆਂ ਗੱਲਾਂ ਦੀ ਗੱਲ ਜਿਹੜੀ ਹੈ, ਬੈਠ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੇ ਜਿਹੜੇ ਪਾਰਟੀ ਦੇ ਜਿਹੜੇ ਨੇ, ਉਹ ਨੇ ਆਪਣੇ ਪ੍ਰਧਾਨ ਨੇ, ਜਿਨ੍ਹਾਂ ਨੇ ਕਮਾਂਡ ਕਰਨੀ ਹੈ ਪਾਰਟੀ ਨੂੰ, ਉਹਨਾਂ ਨੇ ਸਾਰੀਆਂ ਗੱਲਾਂ ਦਾ ਅਹਿਸਾਸ ਕੀਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਜੋ ਕਮੀਆਂ ਰਹਿ ਗਈਆਂ, ਕਿਉਂਕਿ ਜਿੱਥੇ ਵੱਡਾ ਦਿਲ ਢੀਂਡਸਾ ਸਾਹਿਬ ਨੇ ਦਿਖਾਇਆ, ਪੰਜ ਮੈਂਬਰੀ ਕਮੇਟੀ ਬਣਾਈ, ਸਾਰੇ ਵਰਕਰਾਂ ਦੀ ਰਾਏ ਲਈ, ਉਹ ਰਾਏ ਭਾਵੇਂ ਬਹੁਤ ਜਗ੍ਹਾ ਤੇ ਵੱਖਰੀ ਸੀ, ਪਰ ਮੈਜੋਰਟੀ ਨੇ ਮਹਿਸੂਸ ਕੀਤਾ ਕਿ ਅੱਜ ਆਪਣੀ ਸਿਧਾਂਤਕ ਗੱਲਾਂ ਨੂੰ ਜਾਂ ਆਪਣੇ ਮੁੱਦਿਆਂ ਨੂੰ, ਵਖਰੇਵੇਂ ਨੂੰ ਛੱਡ ਕੇ ਅੱਜ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਤਾਂ ਉਸ ਤੋਂ ਬਾਅਦ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ, ਜੋ ਸਾਡੇ ਪ੍ਰਧਾਨ ਨੇ, ਉਹਨਾਂ ਨੇ ਬੈਠ ਕੇ ਉਹ ਸਾਰੀਆਂ ਗੱਲਾਂ ਦਾ ਅਹਿਸਾਸ ਕੀਤਾ ਤੇ ਨਾਲ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਪਿਛਲੇ ਸਮੇਂ 'ਚ ਜੋ ਵੀ ਕਮੀਆਂ ਰਹਿ ਗਈਆਂ, ਹੁਣ ਚਾਹੇ ਵੀ ਸੰਗਰੂਰ ਹੈ, ਮਲੇਰਕੋਟਲਾ ਹੈ, ਬਰਨਾਲਾ ਹੈ, ਵੀ ਇਹ ਜਿਹੜੇ ਜ਼ਿਲ੍ਹੇ ਨੇ, ਪਹਿਲਾਂ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਸਰਪ੍ਰਸਤੀ ਹੇਠ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਕਾਲੀ ਦਲ ਨੇ ਸਰਵਾਈਵ ਵੀ ਕੀਤਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਇਕੱਲੇ ਇਕੱਲੇ ਵਰਕਰ ਨੂੰ ਉਹਦੀ ਕੀ ਵਜੂਦ ਹੈ, ਉਹਦਾ ਕਿੰਨਾ ਕੁ ਆਧਾਰ ਹੈ, ਕਿਸ ਤਰ੍ਹਾਂ ਦੀ ਸੈਟਲਮੈਂਟ ਹੋਣੀ ਚਾਹੀਦੀ ਹੈ, ਉਹ ਸਾਰੀਆਂ ਗੱਲਾਂ ਜਦੋਂ ਸੁਖਬੀਰ ਸਿੰਘ ਬਾਦਲ ਨਾਲ ਹੋਈਆਂ ਤਾਂ ਉਹਨਾਂ ਨੇ ਵੀ ਆਪਣਾ ਵੱਡਾ ਮਨ ਦਿਖਾਇਆ। ਉਹਨਾਂ ਨੇ ਕਿਹਾ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਢਾਂਚਾ ਹੈਗਾ, ਇਹਨੂੰ ਭੰਗ ਕਰਕੇ ਇਹਨੂੰ ਪੁਨਰਗਠਨ ਕਰਾਂਗੇ ਇਹਦਾ, ਦੁਬਾਰਾ ਸਿਰੇ ਤੋਂ ਪੁਨਰਗਠਨ ਕਰਾਂਗੇ। ਜਿੱਥੇ ਜਿੱਥੇ ਕੋਈ ਤਬਦੀਲੀ ਵਾਜਬ ਲੱਗਦੀ ਹੈ, ਉਹ ਵੀ ਤਬਦੀਲੀਆਂ ਕਰ ਲਾਂਗੇ। ਜਿਹੜੇ ਕੋਈ ਬੰਦਿਆਂ ਨੂੰ ਮਾਨ ਸਨਮਾਨ ਦੇਣਾ, ਉਹ ਵੀ ਦੇਵਾਂਗੇ। ਭਾਵ ਹੈ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਬਖੂਬੀ ਬੜੇ ਵਧੀਆ ਮਾਹੌਲ ਦੇ ਵਿੱਚ ਹਰ ਗੱਲ ਜਿਹੜੀ ਹੈ ਉਹਨਾਂ ਨੇ ਡਿਸਕਸ ਕੀਤੀ ਹੈ, ਕਿਉਂਕਿ ਇਹਨਾਂ ਤੋਂ ਬਿਨਾਂ ਫਿਰ ਪਾਰਟੀ ਮਜ਼ਬੂਤ ਨਹੀਂ ਹੋ ਸਕਦੀ।
ਬਿਲਕੁਲ, ਯਾਨੀ ਕਿ ਲੋਕ ਸਭਾ ਇਲੈਕਸ਼ਨ ਤੱਕ ਉਹੀ ਲੌਬੀ ਰਹਿਣੀ ਆ, ਉਹੀ ਗੱਲਬਾਤ ਰਹਿਣੀ ਆ, ਉਸ ਤੋਂ ਬਾਅਦ ਦੇਖਣਾ ਹੋਊਗਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ।
ਹੈਗੇ ਤਾਂ ਅਕਾਲੀ ਦਲ ਦੀ ਵਰਕਰ ਨੇ ਨਾ ਜੀ। ਗੱਲ ਤਾਂ ਇਹ ਹੈ ਕਿ ਜਿਹੜੇ ਫੈਸਲੇ ਹੋਏ ਨੇ ਉਹਨਾਂ 'ਚ ਕੀ ਕਮੀ ਰਹਿ ਗਈ, ਇਹ ਦੋਏ ਵੱਡੇ ਲੀਡਰਾਂ ਨੇ ਵਿਚਾਰ ਕਰਨੀ ਹੈ। ਔਰ ਉਹ ਵਰਕਰ ਦਾ ਛੋਟਾ ਚਾਹੇ ਵੱਡਾ, ਪਾਰਟੀ ਲਈ ਇੱਕ ਜਿੰਦ ਜਾਨ ਹੈ। ਇਹ ਨਹੀਂ ਕਿ ਜਿਹੜੇ ਹੁਣ ਕੋਈ ਕੰਮ ਕਰ ਰਹੇ ਨੇ ਇਹਨਾਂ 'ਚ ਅਸੀਂ ਕੋਈ ਖਾਮੀ ਕੱਢ ਰਹੇ ਹਾਂ, ਲੇਕਿਨ ਗੱਲ ਇਹ ਹੁੰਦੀ ਹੈ ਕਿ ਕਪੈਸਿਟੀ ਉਹਦੀ ਕਿੰਨੀ ਕੁ ਹੈ, ਕਿਹੜੇ ਢੰਗ ਦੇ ਨਾਲ ਅਸੀਂ ਹੋਰ ਵੀ ਜਿਹੜੀ ਕੋਆਰਡੀਨੇਸ਼ਨ ਹੈ ਉਹਨੂੰ ਕਿਵੇਂ ਵਧਾਈਏ, ਵਰਕਰਾਂ ਦੇ ਵਿੱਚ ਇਹ ਮੈਸੇਜ ਚਲਿਆ ਜਾਵੇ ਵੀ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਦਰਜਾ ਬਦਰਜਾ ਹਰੇਕ ਨੂੰ ਮਾਣ ਸਨਮਾਨ ਦੇਊਗਾ। ਔਰ ਪਿਛਲੇ ਸਮੇਂ ਦੇ ਵਿੱਚ ਜੋ ਕਮੀਆਂ ਰਹਿ ਗਈਆਂ, ਦੇਖੋ ਅਲਟੀਮੇਟਲੀ ਤਾਂ ਪਾਰਟੀ ਦਾ ਨਿਘਾਰ ਤਾਂ ਹੀ ਆਇਆ ਨਾ ਜੀ ਕਿ ਚਾਹੇ ਉਹਦੇ ਕੁਛ ਇਸ਼ੂ ਲੋਕਾਂ ਦੇ ਵਿੱਚ ਪਹਿਲਾਂ ਆਏ, ਬੇਅਦਬੀ ਦਾ ਆ ਗਿਆ, ਮਾਫੀ ਦਾ ਆ ਗਿਆ, ਅਤੇ ਉਸ ਤੋਂ ਬਾਅਦ ਤੌਰ ਤਰੀਕੇ ਜਿਹੜੇ ਪਾਰਟੀ ਦੇ ਵਿੱਚ ਕੰਮ ਦੇ, ਜਿਵੇਂ ਢੀਂਡਸਾ ਸਾਹਿਬ ਦੀ ਵਰਸ਼ਨ ਹਮੇਸ਼ਾ ਰਹਿੰਦੀ ਹੈ ਕਿ ਪਾਰਟੀ ਦੇ ਅੰਦਰ ਵੀ ਡੈਮੋਕਰੇਟ ਸਿਸਟਮ ਚਾਹੀਦਾ, ਸੰਗਤ ਰੂਪੀ ਰਾਏ ਚਾਹੀਦੀ ਹੈ। ਜੇ ਰਾਏ ਦੇ ਨਾਲ ਫੈਸਲੇ ਲਏ ਹੁੰਦੇ ਨੇ ਤਾਂ ਉਹ ਵੱਧ ਕਾਰਗਰ ਸਾਬਤ ਹੁੰਦੇ ਨੇ।
ਬਿਲਕੁਲ, ਵੈਸੇ ਬਾਬੂ ਜੀ, ਜਿਹੜੇ ਪਿੰਡ ਵਾਲੇ ਆਗੂ ਨੇ ਉਹ ਕਈ ਵਾਰੀ ਸੋਚਦੇ ਨੇ ਵੀ ਦੇਖੋ ਜੀ, ਬਾਦਲ ਪਰਿਵਾਰ ਤੇ ਢੀਂਡਸਾ ਪਰਿਵਾਰ ਅਲੱਗ ਹੋ ਗਿਆ, ਵੀ ਅਸੀਂ ਵੀ ਇੱਕ ਧੜਾ ਬਣਾ ਲਿਆ, ਅਲੱਗ ਹੋ ਗਏ, ਉਹਨਾਂ ਨਾਲ ਖੜ੍ਹੇ, ਵੀ ਉੱਪਰਲੇ ਤਾਂ ਇਕੱਠੇ ਹੋ ਜਾਂਦੇ ਨੇ, ਸਾਨੂੰ ਹੇਠਲਿਆਂ ਨੂੰ ਬਹੁਤ ਔਖਾ ਹੋ ਜਾਂਦਾ, ਮੁਸ਼ਕਲ ਹੁੰਦੀ ਹੈ ਜੀ।
ਦੇਖੋ, ਮੈਂ ਨਹੀਂ ਸਮਝਦਾ ਕਿ ਸਾਡੇ ਵਰਕਰਾਂ 'ਚ ਕੋਈ ਐਡੀ ਲੰਬੀ ਚੌੜੀ ਧੜੇਬੰਦੀ ਹੈ। ਠੀਕ ਹੈ, ਹੁੰਦਾ ਹੀ ਹੈ, ਜਦੋਂ ਕੋਈ ਲੀਡਰਸ਼ਿਪ ਦੇ ਵਿੱਚ ਤਬਦੀਲੀ ਆਉਂਦੀ ਹੈ ਤਾਂ ਕੁਛ ਵਰਕਰਾਂ ਨੂੰ ਹੁੰਦਾ ਕਿ ਪਤਾ ਨਹੀਂ ਮੈਨੂੰ ਇੱਥੇ ਮਾਣ ਸਨਮਾਨ ਮਿਲਣਾ ਕਿ ਨਹੀਂ ਮਿਲਣਾ, ਸ਼ਾਇਦ ਮੇਰਾ ਰੁਤਬਾ ਘੱਟ ਜੇ, ਇਸ ਤਰ੍ਹਾਂ ਦਾ ਥੋੜ੍ਹਾ ਬਹੁਤ ਹੁੰਦਾ। ਉਹਨੂੰ ਇਹ ਤਾਂ ਸਿਆਣਾ ਲੀਡਰ ਉਹੀ ਹੁੰਦਾ ਜਿਹੜਾ ਉਹਨਾਂ ਚੀਜ਼ਾਂ ਨੂੰ, ਜੋ ਵਰਕਰ ਦੀ ਅੰਦਰ ਭਾਵਨਾ ਹੈਗੀ ਹੈ, ਉਹਨੂੰ ਸਮਝ ਕੇ ਉਹਨੂੰ ਵੀ ਮਾਣ ਸਨਮਾਨ ਦੇਵੇ, ਉਹਨੂੰ ਵੀ ਉਸ ਤਰ੍ਹਾਂ ਹੀ ਮਹਿਸੂਸ ਹੋਵੇ ਕਿ ਮੇਰਾ ਜਿਹੜਾ ਲੀਡਰ ਹੈਗਾ ਮੇਰਾ ਉਨਾ ਹੀ ਮਾਣ ਸਨਮਾਨ ਕਰ ਰਿਹਾ। ਇਸ ਕਰਕੇ ਮਾੜਾ ਮੋਟਾ ਤਾਂ ਦੇਖੋ ਉਸ ਵਖਰੇਵੇਂ ਕਰਕੇ ਨੁਕਸਾਨ ਹੋਇਆ ਹੈਗਾ।
ਠੀਕ ਹੈ, ਵੈਸੇ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਉਮੀਦਵਾਰਾਂ ਦਾ ਕਦੋਂ ਐਲਾਨ ਹੋਣਾ, ਕੀ ਪਲੈਨਿੰਗ ਹੋਈ, ਕੋਈ ਮੀਟਿੰਗ ਹੋਈ ਹੈ ਤੁਹਾਡੀ ਕਿ ਕਦੋਂ ਕੁ ਤੱਕ, ਕਿਉਂਕਿ ਹੁਣ ਇਲੈਕਸ਼ਨ ਦੀ ਡੇਟ ਵੀ ਅਨਾਉਂਸ ਹੋ ਜਾਣੀ ਹੈ ਜਲਦੀ?
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਸੰਯੁਕਤ ਅਕਾਲੀ ਦਲ ਮਰਜ ਕਰਨ ਤੋਂ ਬਾਅਦ ਅਕਾਲੀ ਦਲ ਦੇ ਅੰਦਰ ਏਕਤਾ ਹੋਣ ਦੇ ਨਾਲ ਇਹ ਇਕੱਲੇ ਸੰਗਰੂਰ, ਬਰਨਾਲਾ ਜਾਂ ਮਲੇਰਕੋਟਲਾ ਵਿੱਚ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਇੱਕ ਬਹੁਤ ਹੈਲਦੀ ਮੈਸੇਜ ਗਿਆ, ਬਲਕਿ ਦੇਸ਼ ਦੇ ਵਿੱਚ ਵੀ ਮੈਸੇਜ ਗਿਆ। ਦੇਸ਼ ਵਿਦੇਸ਼ 'ਚ ਬੈਠੇ ਜਿਹੜਾ ਸਿੱਖ ਭਾਈਚਾਰਾ ਅਕਾਲੀ ਦਲ ਨਾਲ ਜੁੜੇ ਹੋਏ ਲੋਕ ਨੇ, ਉਹਨਾਂ 'ਚ ਵੀ ਇੱਕ ਵਧੀਆ ਮੈਸੇਜ ਗਿਆ। ਮੈਨੂੰ ਬਹੁਤ ਵਧਾਈਆਂ ਆਈਆਂ ਨੇ। ਔਰ ਦੇਖੋ ਉਹਦਾ ਕੀ ਨਤੀਜੇ ਨੇ ਕਿ ਅੱਜ ਬੀਬੀ ਜੰਗੀਰ ਕੌਰ ਜਿਹੜੇ ਕਿ ਪਿਛਲੇ ਸਮੇਂ ਤੋਂ ਨਾਰਾਜ਼ ਸੀ, ਉਹਨਾਂ ਦੀਆਂ ਵੀ ਕੁਝ ਸਿਧਾਂਤਕ ਗੱਲਾਂ ਸੀ, ਅੱਜ ਉਹ ਵੀ ਜਿਹੜੀ ਹੈ ਨੇ ਪਾਰਟੀ ਦੇ ਉਹ ਉਸ ਫੋਰਮ ਤੇ ਵਾਪਸ ਆਏ ਨੇ। ਇਸ ਕਰਕੇ ਮੈਂ ਸਮਝਦਾ ਕਿ ਚੰਗੀ ਸ਼ੁਰੂਆਤ ਹੋਈ ਹੈ। ਔਰ ਜਿੱਥੋਂ ਤੱਕ ਲੋਕ ਸਭਾ ਚੋਣਾਂ ਦਾ ਸਵਾਲ ਹੈ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸੱਤਾਧਾਰੀ ਜਿਹੜੀ ਧਿਰ ਹੈ, ਉਸ ਨੇ ਅਜੇ ਤੱਕ 8 ਕੈਂਡੀਡੇਟਾਂ ਦਾ ਐਲਾਨ ਕੀਤਾ ਹੈ। 8 ਕੈਂਡੀਡੇਟਾਂ ਦਾ ਜਿਹੜਾ ਐਲਾਨ ਹੈ, ਉਹ ਦਰਸਾਉਂਦਾ ਹੈ ਉਹਨਾਂ ਦੀ ਤਰਸਯੋਗ ਹਾਲਤ ਨੂੰ ਕਿ ਸੱਤਾਧਾਰੀ ਧਿਰ ਕੋਲੇ ਕੋਈ ਵੀ ਕੈਂਡੀਡੇਟ ਨਹੀਂ ਹੈ। ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ ਆਮ ਵਰਕਰ ਨੂੰ, ਰਕਸ਼ਾ ਵਾਲਿਆਂ ਨੂੰ, ਰੇਹੜੀ ਵਾਲਿਆਂ ਨੂੰ, ਪਲੰਬਰ ਨੂੰ ਜਾਂ ਜਿਹੜੇ ਆਮ ਪਿੰਡਾਂ ਦੇ ਵਿੱਚ ਛੋਟੇ ਵਰਕਰ ਨੇ, ਉਹਨਾਂ ਨੂੰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਟਿਕਟਾਂ ਦੇਵਾਂਗੇ, ਉਹਨਾਂ ਨੂੰ ਅਸੀਂ ਰਾਜਨੀਤੀ ਦੇ ਵਿੱਚ ਲੈ ਕੇ ਆਵਾਂਗੇ, ਆਮ ਘਰਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ। ਪਰ ਹੁਣ ਜਿਹੜਾ ਉਹਨਾਂ ਨੇ ਲਿਸਟ ਜਾਰੀ ਕੀਤੀ ਹੈ, ਦੇਖੋ ਕਿੰਨੀ ਹਾਸੋਹੀਣੀ ਗੱਲ ਹੈ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਉਹਨਾਂ ਦੇ ਨਿਘਾਰ ਦੀ ਜਾਂ ਜੋ ਉਹਨਾਂ ਦੇ ਲੋਕਾਂ ਦੇ ਵਿੱਚ ਪਾਪੂਲਰਿਟੀ ਹੈ, ਅੱਜ ਜ਼ੀਰੋ ਤੇ ਚਲੀ ਗਈ। ਦੇਖੋ, ਪੰਜ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਚੋਣ ਲੜਾਈ ਜਾ ਰਹੀ ਹੈ। ਇਹ ਤੋਂ ਤਾਂ ਪਤਾ ਲੱਗਦਾ ਕਿ ਪਾਰਟੀ ਦਾ ਦਿਵਾਲੀਆਪਣ ਹੈ ਕਿ ਇੱਕ ਜਿਹੜੇ ਸਰਕਾਰ ਦੇ ਵਿੱਚ ਵਜ਼ੀਰ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਦਾਅ 'ਤੇ ਲਾਇਆ ਜਾ ਰਿਹਾ ਕਿ ਤੁਸੀਂ ਇਲੈਕਸ਼ਨ ਲੜੋ। ਔਰ ਦੋ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਆਪਣੇ ਕੈਂਡੀਡੇਟ ਨਹੀਂ ਹੈਗੇ। ਇੱਕ ਕੈਂਡੀਡੇਟ ਸੁਸ਼ੀਲ ਰਿੰਕੂ ਹੈ, ਜਿਹਨੂੰ ਜਲੰਧਰ ਤੋਂ ਚੋਣ ਲੜਾਈ ਹੈ, ਉਹ ਕਾਂਗਰਸ ਚੋਂ ਲੈ ਲਿਆ, ਤੇ ਜਿਹੜਾ ਦੂਸਰਾ ਜੀਪੀ ਤੇ ਉਹਨੂੰ ਲਿਆ ਉਹਨਾਂ ਨੇ। ਅੱਜ ਤੁਸੀਂ ਦੇਖੋ, ਪੰਜ ਤਾਂ ਵਜ਼ੀਰ ਲੜ ਰਹੇ ਨੇ, ਦੋ ਜਿਹੜੇ ਨੇ ਕਾਂਗਰਸੀ ਨੇ, ਜਿਨ੍ਹਾਂ ਨੂੰ ਉਹ ਫਤਿਹਗੜ੍ਹ ਸਾਹਿਬ ਤੋਂ ਔਰ ਜਲੰਧਰ ਤੋਂ ਚੋਣ ਲੜਾ ਰਹੇ ਨੇ। ਔਰ ਅੱਜ ਉਹਨਾਂ ਨੇ ਨਵਾਂ ਇੱਕ ਐਮਐਲਏ ਕਾਂਗਰਸ ਦਾ ਰਾਜਕੁਮਾਰ ਚੱਬੇਵਾਲ, ਉਹ ਵੀ ਜੁਆਇਨ ਕਰਾ ਲਿਆ। ਉਹ ਵੀ ਇੱਕ ਡਾਇਰੈਕਟ ਇੰਡੀਕੇਸ਼ਨ ਹੈ ਕਿ ਉਸ ਨੂੰ ਹੁਸ਼ਿਆਰਪੁਰ ਤੋਂ ਚੋਣ ਲੜਾਉਣਗੇ। ਜਿਸ ਸੱਤਾਧਾਰੀ ਪਾਰਟੀ ਕੋਲ ਕੈਂਡੀਡੇਟ ਹੈ ਨਹੀਂ, ਨਹੀਂ ਤਾਂ ਸੱਤਾਧਾਰੀ ਪਾਰਟੀ ਕੋਲੇ ਕੈਂਡੀਡੇਟਾਂ ਦਾ ਐਡਾ ਵੱਡਾ ਹੋੜ ਹੁੰਦਾ ਹੈ ਕਿ ਮੁਸ਼ਕਲ ਹੋ ਜਾਂਦੀ ਹੈ, ਡਿਸੀਜਨ ਲੈਣੀ ਮੁਸ਼ਕਲ ਹੋ ਜਾਂਦਾ ਹੈ।
ਵੈਸੇ ਤੁਹਾਡਾ ਰਾਜਨੀਤਿਕ ਐਕਸਪੀਰੀਅੰਸ ਬਹੁਤ ਜ਼ਿਆਦਾ, ਅੱਜ ਤੱਕ ਕਦੇ ਐਵੇਂ ਦਾ ਹੋਇਆ ਵੀ ਜਿਹੜੇ ਵਜ਼ੀਰ ਨੇ, ਕੈਬਨਿਟ ਮਿਨਿਸਟਰ ਨੇ, ਵੀ ਪੰਜ ਨੂੰ ਇੱਕ ਪਾਰਟੀ ਵੱਲੋਂ ਟਿਕਟ ਦੇ ਦਿੱਤੀ ਹੋਵੇ?
ਪਹਿਲੀ ਵਾਰੀ ਹੋਇਆ ਕਿ ਤੁਸੀਂ ਸਾਰੀ ਕੈਬਨਿਟ ਖਾਲੀ ਕਰ ਰਹੇ ਹੋ, ਦਾਅ 'ਤੇ ਲਾ ਰਹੇ ਹੋ। ਔਰ ਤੁਸੀਂ ਇਹ ਵੀ ਦੇਖ ਲਿਓ, ਜਿਹੜੇ ਪੰਜ ਉਮੀਦਵਾਰ ਹੋਰ ਆਉਣਗੇ ਨਾ ਜੀ, ਉਹ ਵੀ ਇਹ ਦੂਜੀਆਂ ਪਾਰਟੀਆਂ ਵੱਲ ਵੇਖ ਰਹੇ ਨੇ ਵੀ ਕਿਸੇ ਨਾ ਕਿਸੇ ਨੂੰ ਲਾਲਚ ਦੇ ਕੇ, ਸਵਾਰਥ ਦੇ ਕੇ ਅਸੀਂ ਸ਼ਾਮਲ ਕਰਕੇ ਕੈਂਡੀਡੇਟ ਕਿਸੇ ਢੰਗ ਦੇ ਨਾਲ ਅਸੀਂ 13 ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਪੂਰੇ ਕਰ ਲਈਏ। ਔਰ ਇਸ ਦਸ਼ਾ ਦੇ ਵਿੱਚ ਤੁਸੀਂ ਦੇਖੋਗੇ ਕਿ ਇਸ ਸਰਕਾਰ ਦਾ ਪਤਨ ਇਹਨਾਂ ਪਾਰਲੀਮੈਂਟ ਚੋਣਾਂ 'ਚ ਹੀ ਹੋ ਜਾਣਾ। ਕਿਹੜਾ ਮੂੰਹ ਲੈ ਕੇ ਲੋਕਾਂ ਦੇ ਵਿੱਚ ਜਾਣਗੇ, ਕੀ ਲੋਕਾਂ ਨੂੰ ਦੱਸਣਗੇ? ਜਿਹੜੇ ਅੱਜ ਰਾਜਕੁਮਾਰ ਚੱਬੇਵਾਲ ਨੂੰ ਜੁਆਇਨ ਕਰਾਇਆ ਹੈ, ਅੱਜ ਤੋਂ 4 ਦਿਨ ਪਹਿਲਾਂ ਜਦੋਂ ਸੰਸਦ ਦਾ ਆਪਣਾ ਸਦਨ ਦੇ ਵਿੱਚ ਗਿਆ ਤੇ ਉਹ ਸੰਗਲ ਲੈ ਕੇ ਗਿਆ।
ਤੇ ਉਸ ਤੋਂ ਪਹਿਲਾਂ ਉਹ ਕਰਜ਼ੇ ਦੀ ਪੰਡ ਲੈ ਕੇ ਗਿਆ ਸੀਗਾ ਕਿ ਕੀ ਦੱਸਣਗੇ ਉਹ ਕਿ ਕਿਹੜੀ ਵਿਚਾਰਧਾਰਾ, ਜਿਹੜੀ ਇਮਾਨਦਾਰੀ ਦੀ ਗੱਲ, ਜਿਹੜੀ ਲੋਕ ਬਦਲਾਅ ਦੀ ਗੱਲ ਉਹ ਕਰਦੇ
ਤੁਸੀਂ ਜ਼ਿਕਰ ਕੀਤਾ ਰਾਜਕੁਮਾਰ ਚੱਬੇਵਾਲ ਨੇ ਉਦੋਂ ਬਾਅਦ ਚੋਂ ਜਿਹੜੀਆਂ ਫੋਟੋਆਂ ਖਿੱਚੀਆਂ ਹੋਈਆਂ ਸੀ, Facebook ਤੇ ਪਾਈਆਂ ਹੋਈਆਂ ਸੀ, ਉਹ ਪੇਜ ਤੋਂ ਵੀ ਖਤਮ ਕਰਤੀਆਂ, ਡਿਲੀਟ ਕਰਤੀਆਂ ਜੀ ਅੱਜ।
Facebook ਤੋਂ ਜਾਂ ਆਪਣੇ ਉਹ ਅਕਾਊਂਟ ਤੋਂ ਡਿਲੀਟ ਕੀਤੀਆਂ ਜਾ ਸਕਦੀਆਂ ਨੇ, ਲੇਕਿਨ ਲੋਕਾਂ ਦੇ ਮਨਾਂ ਚੋਂ ਡਿਲੀਟ ਨਹੀਂ ਕੀਤੀਆਂ ਜਾ ਸਕਦੀਆਂ। ਅੱਜ ਵੋਟਰ ਬੜਾ ਜਿਹੜਾ ਹੈਗਾ ਅਵੇਅਰ ਹੈ, ਉਸ ਨੂੰ ਹਰ ਬੰਦੇ ਦੀ ਕਾਰਗੁਜ਼ਾਰੀ ਦਾ ਪਤਾ ਹੈ। ਤੁਸੀਂ ਦੇਖੋ, ਇਹ ਸਰਕਾਰ ਇੰਨੀ ਫੇਲਰ ਹੋ ਚੁੱਕੀ ਕਿ ਜਿਹੜੀ ਜਿਹੜੀ ਗੱਲ ਕਹੀ ਤੀ ਸਾਰਾ ਕੁਝ ਉਹਦੇ ਉਲਟ ਹੋ ਗਿਆ। ਕਰੋੜਾਂ ਅਰਬਾਂ ਰੁਪਈਆ ਐਡਵਰਟਾਈਜ਼ਮੈਂਟ ਤੇ ਕੇਜਰੀਵਾਲ ਨੂੰ ਪ੍ਰਮੋਟ ਕਰਨ ਦੇ ਖਰਚ ਕਰੀ ਜਾ ਰਹੇ ਨੇ। ਔਰ ਇਸੇ ਤਰ੍ਹਾਂ ਅੱਜ ਕਾਂਗਰਸ ਦੀ ਦਸ਼ਾ ਹੈ। ਔਰ ਤੁਸੀਂ ਦੇਖੋ, ਕਾਂਗਰਸ 'ਚ ਧੜੇਬੰਦੀ ਇੰਨੀ ਬੁਰੀ ਤਰ੍ਹਾਂ ਹੈ ਕਿ ਉਹਨਾਂ ਦੇ ਲੀਡਰ ਇਹ ਨਹੀਂ ਪਤਾ ਕਦੋਂ ਸ਼ਾਮ ਨੂੰ ਕੋਈ ਹੋਰ ਛੱਡ ਜੇ, ਇਹ ਨਹੀਂ ਪਤਾ। ਹੁਣ ਮੈਂ 4 ਵਜੇ ਆਪਾਂ ਗੱਲ ਕਰ ਰਹੇ ਹਾਂ, ਸ਼ਾਮ ਤੱਕ ਕੋਈ ਨਵੀਂ ਖਬਰ ਵੀ ਆ ਸਕਦੀ ਹੈ, ਕਿਸ ਤਰੀਕੇ ਨਾਲ ਦੌੜ ਰਹੇ ਨੇ।
ਨਾਲੇ ਕਾਂਗਰਸ ਨੂੰ ਝਟਕਾ ਵੀ ਬਹੁਤ ਵੱਡਾ ਲੱਗਿਆ ਜੀ, ਇੱਕ ਐਮਐਲਏ ਦਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ।
ਅਜੇ ਇਕੱਲਾ ਇੱਥੋਂ ਤੱਕ ਸੀਮਤ ਨਹੀਂ ਕਿ ਇੱਕ ਐਮਐਲਏ ਰਾਜਕੁਮਾਰ ਚੱਬੇਵਾਲ ਵਗ ਗਿਆ, ਸ਼ਾਮ ਤੱਕ ਹੋਰ ਵੀ ਉਮੀਦ ਹੈ, ਕਿਉਂਕਿ ਉਹਨਾਂ ਨੇ ਸੀਟਾਂ ਪੂਰੀਆਂ ਕਰਨੀਆਂ ਨੇ। ਕਾਂਗਰਸ ਕੋਲੇ ਦੀ ਹਾਲਤ ਜਿਹੜੀ ਹੈ ਬੜੀ ਪਤਲੀ ਹੈ। ਇਸੇ ਕਰਕੇ ਲੋਕਾਂ ਦਾ ਜਿਹੜਾ ਧਿਆਨ ਹੈਗਾ ਇਹ ਸ਼੍ਰੋਮਣੀ ਅਕਾਲੀ ਦਲ ਵੱਲ ਹੈ। ਅੱਜ ਪਿੰਡਾਂ 'ਚ ਚਲੇ ਜਾਓ, ਕਿਤੇ ਸੱਥਾਂ 'ਚ ਬੈਠ ਜਾਓ, ਇੱਕ ਗੱਲ ਲੋਕ ਆਪ ਮੁਹਾਰੇ ਕਹਿੰਦੇ ਨੇ ਕਿ ਗੱਲ ਯਾਰ ਅਕਾਲੀ ਦਲ ਦੀ ਸਰਕਾਰ ਚੰਗੀ ਸੀ, ਅਕਾਲੀ ਦਲ ਨੇ ਕੰਮ ਕੀਤੇ ਨੇ, ਕਿਉਂਕਿ ਉਹ ਵਰਕਰ ਨਵਾਜ਼ ਹੈ।
ਬਿਲਕੁਲ, ਵੈਸੇ ਤੁਸੀਂ ਗੱਲਬਾਤ ਕੀਤੀ ਹੈ ਬਾਬੂ ਜੀ ਕਿ ਆਮ ਆਦਮੀ ਪਾਰਟੀ ਐਵੇਂ ਕਰ ਰਹੀ ਹੈ, ਪਰ ਚੱਬੇਵਾਲ ਸਾਹਿਬ ਨੇ ਤਾਂ ਇਹ ਗੱਲ ਕਹੀ ਆ ਕਿ ਸੀਐਮ ਭਗਵੰਤ ਮਾਨ ਦੇ ਕੰਮ ਕਰਨ ਦਾ ਤਰੀਕਾ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਅਸੀਂ ਪ੍ਰਭਾਵਿਤ ਹੋਏ ਆਮ ਆਦਮੀ ਪਾਰਟੀ ਦੇ ਕੰਮ ਤੋਂ, ਤਾਂ ਉਧਰ ਜੁਆਇਨ ਕਰਿਆ ਕਾਂਗਰਸ ਨੂੰ।
ਜੇ ਉਹ ਕੰਮਾਂ ਤੋਂ ਰਾਜਕੁਮਾਰ ਚੱਬੇਵਾਲ ਇੰਨਾ ਜ਼ਿਆਦਾ ਪ੍ਰਭਾਵਿਤ ਸੀਗੇ ਤੇ ਉਹ ਸੰਗਲ ਲੈ ਕੇ ਕਿਉਂ ਗਏ? ਉਹ ਕੁਝ ਦਿਨ ਪਹਿਲਾਂ ਪੰਡ ਲੈ ਕੇ ਕਿਉਂ ਗਏ ਕਰਜ਼ੇ ਦੀ? ਉਹਨਾਂ ਨੇ ਕਿਹਾ ਕਿ ਨਕਾਰਾ ਸਰਕਾਰ ਹੈ ਤੇ ਇਹਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਹੈ। ਔਰ ਉਹਦਾ ਪੰਜਾਬ ਦੇ ਲੋਕਾਂ ਦੀ ਲਾਅ ਐਂਡ ਆਰਡਰ ਦਾ ਹਾਲਤ ਦੇਖ ਲਓ, ਬਿਊਰੋਕ੍ਰੇਸੀ ਦੇ ਵਿੱਚ ਕਿੰਨੀ ਬੇਚੈਨੀ ਹੈ, ਲੋਕਾਂ ਦਾ ਵਿਸ਼ਵਾਸ ਕੋਈ ਨਹੀਂ, ਰਿਸ਼ਵਤ ਕਿੰਨੀ ਜ਼ਿਆਦਾ ਵੱਧ ਗਈ। ਕੋਈ ਉਹ ਪੁੱਛੀ ਜਾਂਦੇ ਨੇ ਲੋਕ ਵੀ ਭਾਈ ਰੇਤਾ ਬਜਰੀ ਤੁਹਾਡੀ ਕਿੱਥੇ ਗਈ, ਆਪਣਾ ਐਕਸਾਈਜ਼ ਤੋਂ ਉਹਨੇ ਕਿੰਨਾ ਕੁ ਪੈਸਾ ਕਮਾ ਲਿਆ। ਉਹੀ ਪਾਲਿਸੀਆਂ ਨੇ ਔਰ ਉਸੇ ਪਾਲਿਸੀ ਦੇ ਦਾ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਕਿੰਨੇ ਤੁਹਾਡੇ ਲੀਡਰ ਜਿਹੜੇ ਨੇ ਸਾਲ ਸਾਲ ਤੋਂ ਅੰਦਰ ਨੇ, ਮਨੀਸ਼ ਵਰਗੇ। ਸੋ ਮੇਰਾ ਤਾਂ ਕਹਿਣ ਦਾ ਇਹ ਹੈ ਕਿ ਪੰਜਾਬ ਦਾ ਮਾਹੌਲ ਇਸ ਸਮੇਂ ਜਿਹੜਾ ਹੈਗਾ ਉਹ ਲੋਕਾਂ ਵਿੱਚ ਇੱਕ ਮਨ ਬਣਿਆ ਹੋਇਆ ਹੈ ਕਿ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਹਿੱਤਾਂ ਲਈ ਲੜ ਰਿਹਾ, ਉਹਨੂੰ ਉਹ ਦੁਬਾਰਾ ਲਿਆਉਣਾ ਚਾਹੁੰਦੇ।
ਬਿਲਕੁਲ, ਵੈਸੇ ਇੱਕ ਖੁੰਡ ਚਰਚਾ ਇਹ ਵੀ ਆ ਵੀ ਜੇ ਪੰਜ ਕੈਬਨਿਟ ਮਿਨਿਸਟਰਾਂ ਚੋਂ ਤਿੰਨ ਜਿੱਤ ਗਏ ਜਾਂ ਪੰਜੇ ਜਿੱਤ ਗਏ ਜੀ, ਤਾਂ ਉਸ ਤੋਂ ਬਾਅਦ ਬਾਈ ਇਲੈਕਸ਼ਨ ਕਰਾਉਣੀ ਪੈਣੀ ਹੈ ਵਿਧਾਨ ਸਭਾ ਦੀ, ਉਹ ਵੀ ਲੋਕਾਂ ਤੇ ਕਿਤੇ ਨਾ ਕਿਤੇ ਬਹੁਤ ਇਫੈਕਟ ਪੈਣਾ, ਖਰਚਾ ਹੋਣਾ, ਬਹੁਤ ਕੁਝ ਹੋਣਾ ਜੀ।
ਦੇਖੋ, ਇਹ ਤਾਂ ਵੈਸੇ ਨੈਤਿਕ ਤੌਰ ਤੇ ਉਹਨਾਂ ਦੀ ਹਾਰ ਹੈਗੀ ਹੈ ਕਿ ਉਹ ਮਿਨਿਸਟਰਾਂ ਨੂੰ ਲੈਣ। ਜੇ ਮਿਨਿਸਟਰ ਕੋਈ ਜਿੱਤ ਜਾਂਦਾ, ਪਹਿਲੀ ਗੱਲ ਤਾਂ ਜਿੱਤਣਾ ਨਹੀਂ, ਜੇ ਕੋਈ ਜਿੱਤ ਜਾਂਦਾ ਤਾਂ ਉਹ ਕਰੋੜਾਂ ਰੁਪਈਆ ਬਾਈ ਇਲੈਕਸ਼ਨ ਦਾ ਜਿਹੜਾ ਬੋਝ ਆ ਉਹ ਫਿਰ ਲੋਕਾਂ ਤੇ ਪੈਣਾ। ਇਹ ਗੱਲ ਵੀ ਤਾਂ ਦੇਖੋ ਮੁੱਖ ਮੰਤਰੀ ਨੂੰ ਸਮਝਣੀ ਚਾਹੀਦੀ ਹੈ, 92 MLA ਵਾਲੀ ਪਾਰਟੀ ਦੀ ਉਹਦੀ ਦਸ਼ਾ ਅੱਜ ਇਹ ਹੈਗੀ। ਔਰ ਦੂਜੀ ਗੱਲ ਇਹ, ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, ਦੇਖੋ ਭਾਰਤੀ ਜਨਤਾ ਪਾਰਟੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਲੰਮਾ ਸਮਾਂ ਸਾਂਝ ਰਹੀ ਹੈ। ਇੱਕ ਤਾਂ ਉਸ ਸਾਂਝ ਦਾ ਪਿਛੋਕੜ ਕੀ ਸੀਗਾ ਕਿ ਪੰਜਾਬ ਦੇ ਅੰਦਰ ਉਹਨਾਂ ਹਾਲਤਾਂ ਦੇ ਵਿੱਚ ਜਦੋਂ ਅਲਾਇੰਸ ਹੋਇਆ, ਭਾਈਚਾਰਕ ਸਾਂਝ ਦੀ ਬਹੁਤ ਵੱਡੀ ਲੋੜ ਸੀਗੀ, ਬਾਕੀ ਸਾਰੀਆਂ ਗੱਲਾਂ 2 ਨੰਬਰ ਤੇ ਸੀ। ਹਿੰਦੂ ਸਿੱਖ ਭਾਈਚਾਰੇ ਦੀ ਜਿਹੜੀ ਸਾਂਝ ਸੀ ਉਹਨੂੰ ਅਸੀਂ ਬਰਕਰਾਰ ਰੱਖਣ ਦੇ ਲਈ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਲਈ ਜਿੱਥੇ ਅਸੀਂ ਇਹ ਅਲਾਇੰਸ ਲੰਮਾ ਸਮਾਂ ਅਕਾਲੀ ਦਲ ਨੇ ਕੀਤਾ, ਉੱਥੇ ਅਕਾਲੀ ਦਲ ਨੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਕੇਂਦਰ ਸਰਕਾਰ ਤੋਂ ਬਹੁਤ ਵੱਡਾ ਹਿੱਸਾ ਲਿਆ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੰਬੰਧ ਜਿਹੜੇ ਸੀ ਕੇਂਦਰ ਸਰਕਾਰ ਨਾਲ ਹਮੇਸ਼ਾ ਬਹੁਤ ਅੱਛੇ ਰਹੇ ਨੇ। ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਇੱਕ ਗੁਣ ਸੀਗਾ ਕਿ ਜਦੋਂ ਵੀ ਉਹ ਪੰਜਾਬ ਦੀ ਕੋਈ ਮੰਗ ਲੈ ਕੇ, ਪੰਜਾਬ ਦੀ ਕੋਈ ਡਿਵੈਲਪਮੈਂਟ ਦੀ ਗੱਲ ਲੈ ਕੇ, ਪੰਜਾਬ ਦੇ ਕਿਸੇ ਇਸ਼ੂ ਨੂੰ ਲੈ ਕੇ ਕਦੇ ਵੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ ਨੇ ਤਾਂ ਪ੍ਰਧਾਨ ਮੰਤਰੀ ਨੇ ਉਹਨਾਂ ਦਾ ਇੰਨਾ ਵੱਡਾ ਸਤਿਕਾਰ ਕੀਤਾ ਕਿ ਜਿਹੜਾ ਮੇਰਾ ਖਿਆਲ ਦੇਸ਼ ਦੇ ਕਿਸੇ ਮੁੱਖ ਮੰਤਰੀ ਦਾ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਕੀਤਾ ਨਹੀਂ। ਹੁਣ ਜਿਹੜਾ ਕੁਛ ਬੀਜੇਪੀ ਦੇ ਨਾਲ ਬਹੁਤ ਚਰਚਾ ਆਮ ਲੋਕ ਅਲਾਇੰਸ ਦੀ।
ਬਿਲਕੁਲ, ਮੈਂ ਸਵਾਲ ਵੀ ਕਰਨ ਲੱਗਾ ਸੀ ਕਿ ਚਰਚਾਵਾਂ ਫੇਰ ਹੋ ਰਹੀਆਂ ਨੇ ਕਿ ਹੁਣ ਵੀ ਬੀਜੇਪੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਾਂਝ ਕਦੋਂ ਵੀ ਹੋ ਸਕਦੀ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਆ ਗਏ ਕਿ ਗੱਲਬਾਤ ਜਾਰੀ ਆ ਜੀ, ਇੱਥੋਂ ਤੱਕ ਗੱਲਬਾਤ ਹੋ ਰਹੀ ਹੈ।
ਉਹ ਅਲਾਇੰਸ ਦੀ ਗੱਲ ਇਸ ਕਰਕੇ ਚੱਲਦੀ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ, ਪੰਜਾਬ ਦੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਇਹ ਹੈ ਕਿ ਹੋ ਜੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਨਾਲ ਕਦੇ ਸਮਝੌਤਾ ਨਹੀਂ ਕਰੇਗਾ। ਅੱਜ ਜਿਹੜੇ ਪੰਜਾਬ ਦੇ ਅੱਗੇ ਸਾਡੇ ਇਸ਼ੂ ਨੇ ਨਾ ਜੀ, ਦੇਖੋ ਪੰਥਕ ਇਸ਼ੂ ਬਹੁਤ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਮਰਸੀ ਅਪੀਲ ਹੈ ਉਹਨੂੰ ਪ੍ਰਵਾਨ ਕਰਨ ਦੀ ਗੱਲ ਹੈਗੀ ਹੈ, ਔਰ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਕਮੇਟੀ ਦਾ ਵੱਖ ਹੋਣਾ, ਦਿੱਲੀ ਕਮੇਟੀ ਦੇ ਉੱਤੇ ਸੱਤਾਧਾਰੀ ਧਿਰ ਦਾ ਕਬਜ਼ਾ ਹੋਣਾ, ਪਟਨੇ ਔਰ ਹਜ਼ੂਰ ਸਾਹਿਬ ਦੀਆਂ ਜਿਹੜੀਆਂ ਕਮੇਟੀਆਂ ਨੇ ਉਹਦੇ ਸਰਕਾਰ ਦਾ ਬੋਲਬਾਲਾ ਜਾਂ ਦਖਲਅੰਦਾਜ਼ੀ ਹੋਣੀ।
ਨਾ ਜਾਣੀ ਕਿ ਇਹ ਪੁਆਇੰਟਾਂ ਤੇ ਚੱਲ ਰਹੀ ਹੈ ਗੱਲਬਾਤ ਵੀ ਇਹ ਪੁਆਇੰਟਾਂ ਤੇ ਤੁਹਾਡੀ ਮੰਗ ਚੱਲਦੀ ਹੋਵੇ ਸ਼੍ਰੋਮਣੀ ਅਕਾਲੀ ਦਲ ਦੀ ਬੀਜੇਪੀ ਅੱਗੇ?
ਕਦੇ ਵੀ ਕਿਸਾਨਾਂ ਦਾ ਵੱਡਾ ਮੁੱਦਾ ਹੈ, ਭਾਵੇਂ ਉਹ MSP ਦਾ, ਭਾਵੇਂ ਕਰਜ਼ ਮਾਫੀ ਦਾ, ਭਾਵੇਂ ਜਿਹੜੇ ਸ਼ਹੀਦ ਹੋ ਗਏ ਸੰਘਰਸ਼ ਦੇ ਦੌਰਾਨ ਉਹਨਾਂ ਦੀ ਗੱਲ ਹੈ, ਭਾਵੇਂ ਲਖੀਮਪੁਰੀ ਦੀ ਗੱਲ ਹੈ। ਮੇਰਾ ਕਹਿਣ ਤੋਂ ਭਾਵ ਹੈ ਕਿ ਸਾਰੇ ਮੁੱਦਿਆਂ ਦੇ ਵਿੱਚ ਕਿਤੇ ਨਾ ਕਿਤੇ ਤਾਂ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਮਦਈ ਹੈ, ਕਿਸਾਨਾਂ ਦਾ ਵੀ ਮਦਈ ਹੈ ਤੇ ਪੰਜਾਬ ਦਾ ਵੀ ਮਦਈ ਹੈ, ਉਹਨਾਂ ਮੁੱਦਿਆਂ ਦੇ ਉੱਤੇ ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਕੇਂਦਰ ਸਰਕਾਰ ਨੂੰ ਪੋਜ਼ੀਟਿਵ ਰੁਖ ਅਪਣਾ ਕੇ ਕੋਈ ਨਾ ਕੋਈ ਗੱਲ ਉਹਦੇ 'ਚ ਭਰੋਸਾ ਵੀ ਦੇਣਾ ਚਾਹੀਦਾ ਤੇ ਕੋਈ ਗੱਲ ਜਿਹੜੀ ਇਮੀਡੀਏਟ ਮੰਨਣ ਵਾਲੀ ਹੈ ਉਹਦਾ ਉਹ ਕਰ ਦੇਣ, ਤਾਂ ਉਹਦਾ ਮੈਂ ਸਮਝਦਾ ਵੀ ਉਹ ਪੰਜਾਬ ਦੇ ਹਿੱਤ ਵਿੱਚ ਵੀ ਹੈ ਔਰ ਉਹ ਅਲਾਇੰਸ ਵੱਲ ਨੂੰ ਇੱਕ ਚੰਗਾ ਸਟੈਪ ਸਾਬਤ ਹੋ ਸਕਦਾ ਹੈ।
ਬਿਲਕੁਲ, ਜਾਣੀ ਕਿ ਜਿਹੜੇ ਇਸ਼ੂ ਨੇ ਇਹ ਇੱਕ ਆਪਾਂ ਕਹਿ ਦਈਏ ਵੀ ਹਜੇ ਦੀਵਾਰ ਬਣਿਆ ਹੋਇਆ ਇਹ ਇਸ਼ੂ 'ਚ, ਜੇ ਇਸ਼ੂ 'ਚ ਤੇ ਕੋਈ ਹੱਲ ਹੁੰਦਾ, ਸੋਲਿਊਸ਼ਨ ਹੁੰਦਾ, ਤਾਂ ਬੀਜੇਪੀ ਨਾਲ ਭਾਈਵਾਲੀ ਬਣ ਜਾਣਾ ਸ਼੍ਰੋਮਣੀ ਅਕਾਲੀ ਦਲ।
ਦੇਖੋ, ਅਲਾਇੰਸ ਜਿਹੜਾ ਹੈ ਹਮੇਸ਼ਾ ਪੰਜਾਬ ਦੇ ਹਿੱਤਾਂ ਨੂੰ ਦੇਖ ਕੇ, ਮੁੱਖ ਰੱਖ ਕੇ ਕੀਤਾ ਜਾ ਸਕਦਾ ਹੈ। ਇਸ ਕਰਕੇ ਅਸੀਂ ਆਸਵੰਦ ਹਾਂ ਕਿ ਉਹ ਪੰਜਾਬ ਜਿਹੜਾ ਹੈਗਾ ਇਹ ਬਾਰਡਰ ਦਾ ਸੂਬਾ ਹੈਗਾ, ਇਹਨੇ ਬਹੁਤ ਵੱਡੇ ਨੁਕਸਾਨ ਝੱਲੇ ਨੇ। ਆਜ਼ਾਦੀ ਸਮੇਂ ਸਾਡਾ ਨੁਕਸਾਨ ਵੱਧ ਹੋਇਆ, ਜਦੋਂ ਕੋਈ ਲੜਾਈ ਪਾਕਿਸਤਾਨ ਨਾਲ ਹੋਈ ਹੈ ਸਾਡਾ ਵੱਧ ਨੁਕਸਾਨ ਹੋਇਆ। ਅਸੀਂ ਦੇਸ਼ ਲਈ ਕੁਰਬਾਨੀਆਂ ਬਹੁਤ ਜ਼ਿਆਦਾ ਕੀਤੀਆਂ ਨੇਗੀਆਂ, ਦੇਸ਼ ਨੂੰ ਅੰਨ ਦਿੱਤਾ, ਦੇਸ਼ ਲਈ ਅਸੀਂ ਜਿਹੜਾ ਹੈ ਹਮੇਸ਼ਾ ਹਰ ਮੋਰਚੇ 'ਤੇ ਅੱਗੇ ਹੋ ਕੇ ਪੰਜਾਬੀ ਲੜੇ ਨੇ।
ਬਿਲਕੁਲ, ਬਾਕੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਲਾਇੰਸ ਦੇ ਚਾਂਸ ਬਣ ਸਕਦੇ ਨੇ ਬਾਬੂ ਜੀ, ਕੀ ਲੱਗਦਾ? ਜਿਵੇਂ ਗੱਲਬਾਤ ਹੋਈ, ਬਹੁਤ ਕੁਝ ਦੇਖ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਜੇ ਉਮੀਦਵਾਰ ਮੈਦਾਨ 'ਚ ਨਹੀਂ ਲਿਆਂਦੇ ਜੀ, ਬੀਜੇਪੀ ਨੇ ਨਹੀਂ ਲੈ ਕੇ ਆਏ, ਵੀ ਗੱਲਬਾਤ ਚੱਲ ਰਹੀ ਹੈ ਵੀ ਤਾਂ ਨਹੀਂ ਆਏ।
ਦੇਖੋ, ਰਾਜਨੀਤੀ ਦੇ ਵਿੱਚ ਕੋਈ ਵੀ ਚੀਜ਼ ਕਦੇ ਕਿਸੇ ਟਾਈਮ ਵੀ ਸੰਭਵ ਹੈ। ਕਿਸੇ ਵੀ ਚੀਜ਼ ਨੂੰ ਨਾ ਤਾਂ ਨਕਾਰਿਆ ਜਾ ਸਕਦਾ, ਨਾ ਰਾਜਨੀਤੀ ਦੇ ਵਿੱਚ ਕੋਈ ਚੀਜ਼ ਜਿਹੜੀ ਹੁੰਦੀ ਹੈ ਪਰਪੱਕ ਹੁੰਦੀ ਹੈ। ਅਸੀਂ ਜਿਵੇਂ ਤੁਹਾਨੂੰ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਲਈ, ਪੰਜਾਬ ਹਿਤੈਸ਼ੀ ਹੈ, ਪੰਥਕ ਹਿਤੈਸ਼ੀ ਹੈ। ਇਸ ਕਰਕੇ ਅਸੀਂ ਆਸਵੰਦ ਹਾਂ ਕਿ ਕੇਂਦਰ ਸਰਕਾਰ ਕੋਈ ਚੰਗਾ ਰੁਖ ਅਪਣਾਵੇ, ਅਲਾਇੰਸ ਵੀ ਹੋ ਜਾਏਗਾ, ਸਭ ਕੁਝ ਹੋ ਜਾਏਗਾ, ਲੇਕਿਨ ਪਹਿਲ ਜੇ ਕਦਮੀ ਜਿਹੜੀ ਹੈਗੀ ਹੈ ਉਹ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਸਾਹਿਬ ਨੂੰ ਕਰਨੀ ਚਾਹੀਦੀ ਹੈ। ਪੰਜਾਬ ਖੇਤਰ ਵੱਲ ਉਹਦਾ, ਪੰਜਾਬ ਦੇ ਖਿੱਤੇ ਦੇ ਵਿੱਚ ਜੇ ਅਮਨ ਸ਼ਾਂਤੀ ਹੈ ਤਾਂ ਮੈਂ ਸਮਝਦਾ ਕਿ ਦੇਸ਼ ਵੀ ਉਹਦੇ ਨਾਲ ਮਜ਼ਬੂਤ ਹੁੰਦਾ। ਇਸ ਕਰਕੇ ਕਿਸਾਨੀ ਮੁੱਦੇ 'ਤੇ, ਪੰਥਕ ਮੁੱਦਿਆਂ 'ਤੇ ਚੰਗਾ ਮਤਲਬ ਪੋਜ਼ੀਟਿਵ ਰੁਖ ਅਪਣਾ ਕੇ ਪੰਜਾਬ ਨੂੰ ਦੇ ਵਿੱਚ ਦੇ ਮਾਹੌਲ ਨੂੰ ਜਿਹੜਾ ਹੈਗਾ, ਉਸ ਪੰਜਾਬ ਦਾ ਮਾਹੌਲ ਜਿਹੜਾ ਹੈਗਾ ਉਹ ਇਸ ਅਲਾਇੰਸ ਪੱਖੀ ਹੋ ਸਕਦਾ ਹੈ।
ਠੀਕ ਹੈ ਜੀ, ਬਿਲਕੁਲ। ਸਾਬਕਾ ਪਾਰਲੀਮਾਨੀ ਸਕੱਤਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਪਾਰਲੀਮਾਨੀ ਸਕੱਤਰ ਰਹਿ ਚੁੱਕੇ ਨੇ ਬਾਬੂ ਪ੍ਰਕਾਸ਼ ਚੰਦ ਗਰਗ, ਜਿਨ੍ਹਾਂ ਨਾਲ ਪੂਰੀ ਵਿਚਾਰ ਚਰਚਾ ਕੀਤੀ ਆ ਕਿ ਲੋਕ ਸਭਾ ਇਲੈਕਸ਼ਨ ਦਾ ਕਿਵੇਂ ਦਾ ਨਤੀਜਾ ਰਹਿਣ ਵਾਲਾ, ਕਿਵੇਂ ਦਾ ਰਿਜ਼ਲਟ ਰਹਿਣ ਵਾਲਾ। ਅਤੇ ਹੁਣ ਗੱਲਬਾਤ ਇਹ ਵੀ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਜੋ 8 ਉਮੀਦਵਾਰ ਐਲਾਨੇ ਨੇ ਕਿ ਕੈਬਨਿਟ ਮੰਤਰੀ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ 5 ਕੈਬਨਿਟ ਮੰਤਰੀਆਂ ਨੂੰ ਮੈਦਾਨ 'ਚ ਉਤਾਰਿਆ ਜਾਵੇ। ਉਸ ਤੋਂ ਬਾਅਦ ਜੋ ਗੱਲਬਾਤ ਹੋਈ ਆ ਬਾਬੂ ਪ੍ਰਕਾਸ਼ ਚੰਦ ਗਰਗ ਨਾਲ ਕਿ ਅਲਾਇੰਸ ਹੋ ਸਕਦਾ ਜਾਂ ਨਹੀਂ, ਉਹਨਾਂ ਨੇ ਕਿਹਾ ਕਿ ਬਹੁਤ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਤੇ ਜੇਕਰ ਬੀਜੇਪੀ ਗੱਲਬਾਤ ਕਰਦੀ ਆ, ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਈ ਸਹਿਮਤੀ ਜਤਾਉਂਦੇ ਨੇ ਤਾਂ ਸੰਭਵ ਆ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਵੀ ਹੋ ਸਕਦਾ। ਹਸਨ ਜੁਰਬਰਾ ਨਾਲ ਅਮਨਦੀਪ ਸਿੰਘ ਮਾਝਾ, Central Punjab TV.